ਮੇਰੇ ਮੰਨਣ ਵਿੱਚ ਨਹੀਂ ਇਹ ਵਾਲੀ ਗੱਲ ਆਉਂਦੀ। ਤੁਸੀਂ ਐਵੇਂ ਜਾਣ ਕੇ ਇਦਾਂ ਕਰੀ ਜਾਂਦੇ ਆ।
ਉਹ ਕਿਸੇ ਦੇ ਵੀ ਮੰਨਣ ਵਿੱਚ ਨਹੀਂ ਆਉਂਦੀ।
ਸਤਿ ਸ਼੍ਰੀ ਅਕਾਲ ਭਾਬੀ। ਭਾਜੀ ਘਰੇ ਜੇ ਭਲਾ?
ਨਹੀਂ ਭਾਜੀ, ਉਹ ਘਰੇ ਨਹੀਂ ਜੇ ਹੈਗੇ, ਗਏ ਆ ਕਿਤੇ ਹੁਣੇ ਬਸ।
ਮੈਂ ਫੋਨ ਕਰਨ ਡਿਆ ਸੀ ਕੱਲ ਦਾ ਤੇ ਫੋਨ ਨਹੀਂ ਚੁੱਕਣ ਡੇ।
ਅੱਛਾ ਅੱਛਾ।
ਜੇ ਗਲਤੀ ਹੋਈ ਆ ਨਾ ਤੇ ਮੈਂ ਆਪੇ ਸੁਧਾਰ ਲੂੰਗਾ। ਚੰਗਾ।
ਬੋਲਦੇ ਨਹੀਂ, ਕੀ ਗੱਲ ਹੋਈ ਆ? ਮੰਮੀ ਵੀ ਬੜਾ ਡੇ ਹੀ ਰੌਲਾ ਪਾਉਣ।
ਲੋਕਾਂ ਨੂੰ ਇਹ ਤੇ ਯਕੀਨ ਸੀ, ਤਾਂ ਕਰਕੇ ਆਪਣੀਆਂ ਚੀਜ਼ਾਂ ਇਹਨੂੰ ਦੇ ਜਾਂਦੇ ਸੀ ਵੀ ਠੀਕ ਕਰਦੇ, ਤੇ ਜਿਹੜੇ ਕੰਮ ਇਹਨੇ ਫੜੇ ਆ ਨਾ, ਏਦਾਂ ਨਹੀਂ ਕੰਮ ਚੱਲਦੇ ਹੁੰਦੇ।
ਮੰਮੀ।
ਹਾਂ ਪੁੱਤ।
ਜੋਬਨ ਕਿੱਥੇ ਆ ਤੇ ਜੋਤ ਕਿੱਥੇ ਆ?
ਜੋਬਨ ਤੇ ਫਿਰ ਬਾਹਰ ਨੂੰ ਗਿਆ ਈ ਉਹ।
ਤੇ ਜੋਤ?
ਜੋਤ ਇੱਥੇ ਕੰਮ ਕਰਨ ਡਈ ਅੰਦਰ ਆਪਣੇ।
ਤੁਹਾਨੂੰ ਪਤਾ ਲੱਗਾ ਵਾ, ਪਿੰਡ 'ਚ ਬੜੀ ਥੂ ਥੂ ਹੋਣ ਡਈ ਜੋਬਨ ਦੀ।
ਕੀ ਗੱਲ ਹੋਈ ਆ?
ਉਹ ਸਾਰਿਆਂ ਨੂੰ ਪਤਾ ਲੱਗ ਗਿਆ ਉਹਦਾ।
ਅੱਛਾ।
ਹਾਂਜੀ।
ਹੁਣ ਫਿਰ ਤੈਨੂੰ ਕੌਣ ਮਿਲਿਆ ਸੀ?
ਹੁਣ ਕੀ? ਮੈਨੂੰ ਫੋਨ ਆਇਆ ਕਿ ਮੁੰਡੇ ਦਾ।
ਅੱਛਾ।
ਸਾਰੇ ਗੱਲਾਂ ਕਰਨ ਡੇ ਆ, ਜਿੰਨੀ ਨੂੰ ਆਕਰ ਹੋ ਗਈ ਨਾ ਪੈਸੇ ਦੀ, ਇਹ ਨਾ ਪਿੰਡ 'ਚ ਕਿਸੇ ਨੂੰ ਮੂੰਹ ਦਿਖਾਉਣ ਜੋਗਾ ਨਹੀਂ ਰਹਿਣਾ ਇਹਨੇ।
ਆ ਤੇ ਵਧੀਆ ਹੋ ਗਿਆ ਈ ਓ। ਦੋਵੇਂ ਜੀ ਬੰਦੇ ਨੂੰ ਬੰਦਾ ਹੀ ਨਹੀਂ ਸਮਝਦੇ ਤੇ।
ਹੁਣ ਲੱਗੂਗਾ ਨਾ ਪਤਾ ਕੀ ਬਣਦਾ ਵਾ, ਕਿਹੜੇ ਭਾਅ ਵਿਕਦੀ ਹੈ।
ਚੱਲ ਕੋਈ ਗੱਲ ਨਹੀਂ, ਆ ਤੇ ਤੂੰ ਵਧੀਆ ਕੰਮ ਕੀਤਾ ਈ ਓ।
ਉਹ ਬਾਹਰ ਤੇ ਪਤਾ ਪਤਾ ਵਾ, ਮੈਂ ਡੈਡੀ ਨੂੰ ਦੱਸਿਆ ਆ ਕੇ ਕਿਤੇ। ਉਹ ਮੰਨਦੇ ਹੀ ਨਹੀਂ ਆ।
ਦੱਸਤਾ ਡੈਡੀ ਨੂੰ? ਕੀ ਆਂਦੇ ਆ?
ਮੇਰਾ ਮੁੰਡਾ ਇਹ ਕੰਮ ਕਰ ਨਹੀਂ ਸਕਦਾ। ਮੈਂ ਕੋਈ ਗੱਲ ਨਹੀਂ, ਜਦੋਂ ਬਾਹਰੋਂ ਪਤਾ ਲੱਗਾ ਨਾ, ਫਿਰ ਲੱਗੂਗਾ ਪਤਾ ਤੁਹਾਨੂੰ ਚੰਗੀ ਤਰ੍ਹਾਂ ਤੁਹਾਨੂੰ।
ਉਹ ਕੋਈ ਗੱਲ ਨਹੀਂ, ਉਹ ਜਿਹਦੇ ਟਰੈਕਟਰ ਨਾਲ ਇਹ ਕੰਮ ਹੋਇਆ ਨਾ, ਉਹਨੇ ਘਰ ਹੀ ਆ ਜਾਣਾ ਵਾ।
ਉਹ ਘਰ ਨਹੀਂ ਆਉਣਾ ਮੰਮੀ।
ਹਾਂ।
ਉਹ ਪਿੰਡ ਤੋਂ ਦੱਸਣ ਡਿਆ ਲੋਕਾਂ ਨੂੰ।
ਅੱਛਾ, ਉਹ ਕਹਿੰਦਾ ਹੋਣਾ ਵੀ ਉਹਦੇ ਕੋਲ ਜਾਇਓ ਨਾ ਹੁਣ।
ਹਾਂਜੀ। ਆਉਣਾ ਕਿੰਨੇ ਆ?
ਮੇਰਾ ਤਾਂ ਖਰਾਬ ਕਰਤਾ ਵਾ।
ਆਉਣਾ ਹੀ ਕਿਸੇ ਨੇ ਨਹੀਂ ਆਉਣ ਅੱਗੇ।
ਆ ਤੇ ਵਧੀਆ ਕੀਤਾ ਈ ਓ।
ਤੇ ਮੇਰੀ ਗੱਲ ਸੁਣੋ।
ਜਿੱਦਾਂ ਪੈਸੇ ਆ ਗਏ ਸੀ ਨਾ, ਸਾਨੂੰ ਤੇ ਇਹਨਾਂ ਨੇ ਪੱਲੇ ਨਹੀਂ ਬੰਨਣਾ।
ਤੇ ਮੇਰੀ ਗੱਲ ਸੁਣੋ, ਜੋਤ ਕੋ ਜਾਓ ਤੁਸੀਂ, ਇਹਦੀ ਲਾਫਾ ਕਰਕੇ ਆਓ ਹੁਣ ਇਹ ਤੇਰੇ ਬੰਦੇ ਨੇ ਆਹ ਕੰਮ ਕੀਤਾ ਹੀ ਉਹ।
ਉਹਨੂੰ ਮੈਂ ਕੀ ਕਹੂੰਗੀ ਹੁਣ?
ਕਹਿਣਾ ਉਹਨੂੰ ਕੀ ਹੈ, ਸਿੱਧਾ ਦੱਸੋ ਜਾ ਕੇ ਵੀ ਆਹ ਕੰਮ ਹੋ ਗਿਆ ਬਾਹਰ ਪਿੰਡ 'ਚ ਥੂ ਥੂ ਹੋਣ ਡਈ ਸਾਡੀ।
ਚੱਲ ਕੋਈ ਨਹੀਂ, ਮੈਂ ਇਹੋ ਗੱਲ ਕਹਿਣੀ ਆ ਵੀ ਦਲਜੀਤ ਗਿਆ ਸੀ ਅੱਡੇ ਤੇ, ਤੇ ਲੋਕੀ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਨ ਡੇ ਉੱਥੇ।
ਦੱਸੋ ਜਾ ਕੇ ਇਹਨੂੰ, ਕਰੋ ਇਹਦੀ ਲਾਫਾ ਚੰਗੀ ਤਰ੍ਹਾਂ।
ਚੱਲ ਕੋਈ ਗੱਲ ਨਹੀਂ, ਮੈਂ ਹੋ ਕੇ ਆਈ ਓ।
ਆਵੇ ਅਗਲੇ ਨੂੰ ਚੰਗੀ ਤਰ੍ਹਾਂ ਇਹਨੂੰ।
ਆ ਗਈ ਮੈਂ ਹੋ ਕੇ।
ਜੋਤ।
ਹਾਂਜੀ।
ਹੋ ਗਿਆ ਕੰਮ ਸਾਰਾ?
ਹਾਂਜੀ, ਹੋਈ ਚੱਲਿਆ।
ਏਦਾਂ ਕਰ ਹਾਂ, ਮੈਨੂੰ ਘੁੱਟ ਕੇ ਚਾਹ ਬਣਾ ਦੇ ਹਾਂ, ਮੇਰੇ ਸਿਰ ਦਰਦ ਬੜੀ ਹੋਣ ਡਈ ਆ।
ਕੋਈ ਨਹੀਂ, ਬਣਾ ਦਿੰਨੀ ਆ, ਕਰਦਾ ਮਾੜਾ ਜਿਹਾ।
ਕਰਕੇ ਤੇ ਛੇਤੀ ਬਣਾ ਦੀ ਫਿਰ।
ਬਣਾ ਦੇ।
ਨਹੀਂ, ਮੇਰੀ ਗੱਲ ਸੁਣ ਹਾਂ, ਜੋਬਨ ਨੇ ਕੀ ਕੰਮ ਫੜਿਆ? ਇੱਥੇ ਬਹਿ।
ਕੀ ਹੋਇਆ ਮੰਮੀ ਜੀ?
ਹੁਣ ਆ ਕੀ ਆ? ਇੰਨੀ ਛੇਤੀ ਅਮੀਰ ਨਹੀਂ ਬਣਿਆ ਜਾਂਦਾ ਹੁੰਦਾ ਜਿੰਨੀ ਛੇਤੀ ਤੁਸੀਂ ਬਣ ਡਏ ਜੇ।
ਗੱਲ ਕੀ ਹੋਈ ਆ? ਮੈਨੂੰ ਗੱਲ ਤੇ ਦੱਸੋ।
ਕੀ ਗੱਲ ਹੋਈ ਮੰਮੀ?
ਚੀਜ਼ਾਂ ਬਣਾਉਣੀਆਂ ਲੋਕਾਂ ਦੀਆਂ ਕਿ ਖਰਾਬ ਕਰਨੀਆਂ ਵਾ?
ਕੀ ਗੱਲ ਹੋ ਗਈ ਆ?
ਗੱਲ ਕੀ ਹੋਣੀ ਆ, ਪਿੰਡ ਦੇ ਵਿੱਚ ਥੂ ਥੂ ਹੋਣ ਡਈ ਆ।
ਥੂ ਥੂ ਹੋਣ ਡਈ, ਉਹ ਕਿਉਂ?
ਲੋਕਾਂ ਨੂੰ ਇੱਥੇ ਯਕੀਨ ਸੀ ਤਾਂ ਕਰਕੇ ਆਪਣੀਆਂ ਚੀਜ਼ਾਂ ਇਹਨੂੰ ਦੇ ਜਾਂਦੇ ਸੀ ਵੀ ਠੀਕ ਕਰਦੇ, ਤੇ ਜਿਹੜੇ ਕੰਮ ਇਹਨੇ ਫੜੇ ਆ ਨਾ, ਏਦਾਂ ਨਹੀਂ ਕੰਮ ਚੱਲਦੇ ਹੁੰਦੇ।
ਮੰਮੀ ਜੀ, ਗੱਲ ਕੀ ਹੋਈ ਆ, ਮੈਨੂੰ ਉਹ ਤੇ ਦੱਸੋ।
ਨਹੀਂ, ਗੱਲ ਕੀ ਹੋਣੀ ਆ, ਇਹਨੇ ਉਹ ਜਿਹੜਾ ਮੁੰਡਾ ਆਉਂਦਾ ਹੁੰਦਾ ਸੀ ਤੁਹਾਡੇ ਵੱਲ, ਇਹਦਾ ਦੋਸਤ ਲਵਲੀ, ਉਹਦਾ ਟਰੈਕਟਰ ਨਹੀਂ ਆਇਆ ਠੀਕ ਹੋਣ ਵਾਸਤੇ?
ਹਾਂਜੀ।
ਇਹਨੇ ਤਾਂ ਉਹਨੂੰ ਖਰਾਬ ਕਰਤਾ ਵਾ। ਉਹਨੇ ਸਾਰੇ ਪਿੰਡ ਵਿੱਚ ਦੱਸਿਆ ਵਾ ਕਿ ਉਹਨੇ ਆਹ ਕੰਮ ਕੀਤਾ ਵਾ। ਤੁਹਾਨੂੰ ਥੋੜੀ ਬਹੁਤੀ ਸ਼ਰਮ ਆਉਣੀ ਚਾਹੀਦੀ ਆ। ਤੁਹਾਡੀ ਕਿੰਨੀ ਮਦਦ ਕਰਦਾ ਰਿਹਾ, ਆਪਣੀ ਗੱਡੀ ਤੁਹਾਨੂੰ ਦਿੰਦਾ ਰਿਹਾ, ਉਹ ਤੁਸੀਂ ਭੰਦੇ ਰਹੇ, ਪੈਸੇ ਕਿੰਨੇ ਦਿੱਤੇ, ਪਰ ਤੁਹਾਨੂੰ ਤਾਂ ਮੁੱਲ ਹੀ ਨਹੀਂ ਬੰਦੇ ਦਾ ਵੀ ਬੰਦਾ ਕੀ ਹੁੰਦਾ ਵਾ।
ਮੰਮੀ ਜੀ, ਖਰਾਬ ਕਰਨ ਵਾਲੀ ਕਿਹੜੀ ਗੱਲ ਸੀ? ਜੇ ਇਹਨਾਂ ਨੇ ਲਿਆਂਦਾ ਸੀ ਤੇ ਠੀਕ ਹੀ ਕਰਨਾ ਸੀ, ਅਸੀਂ ਕਿਉਂ ਖਰਾਬ ਕਰਕੇ ਦੇਣਾ ਵਾ? ਉਹਨੂੰ ਗਲਤੀ ਲੱਗੀ ਹੋਣੀ ਆ ਕੋਈ।
ਆਹੋ, ਸ਼ਦਾਈ ਜੂਆ।
ਮੰਮੀ, ਇਹ ਐਵੇਂ ਨਹੀਂ ਉੱਡੇ ਫਿਰਦੇ ਸੀ।
ਉਹ ਚੱਲ ਕੋਈ ਗੱਲ ਨਹੀਂ, ਉੱਡੇ ਫਿਰਦੇ ਸੀ ਨਾ, ਹੁਣ ਖੰਭ ਕੱਟੇ ਗਏ ਆ, ਬਹਿ ਜਾ ਹੁਣ ਆਰਾਮ ਦੇ ਨਾਲ। ਹੁਣ ਕਿੰਨੇ ਆਉਣਾ ਵਾ?
ਬੜੇ ਤਿੜਦੇ ਸੀ ਇਹ।
ਜੇ ਇੰਨੀ ਅੱਤ ਚੁੱਕੀ ਹੈ ਨਾ ਤੇ ਰੱਬ ਵੈਰੀ ਹੁੰਦਾ ਇੰਨੀ ਅੱਤ ਦਾ, ਬੰਦੇ ਨੂੰ ਬੰਦਾ ਸਮਝੀਦਾ ਹੁੰਦਾ ਵਾ।
ਮੰਮੀ ਜੀ, ਤੁਸੀਂ ਆਪ ਸਿਆਣੇ ਜੇ, ਜੇ ਲੋਕੀ ਇੱਥੇ ਚੀਜ਼ਾਂ ਲਾ ਜਾਂਦੇ ਆ ਤੇ ਅਸੀਂ ਠੀਕ ਹੀ ਕਰਨੀਆਂ ਹੁੰਦੀਆਂ ਵਾ, ਅਸੀਂ ਵਿਗਾੜਨੀਆਂ ਥੋੜੀ ਹੁੰਦੀਆਂ ਵਾ। ਹੁਣ ਪਤਾ ਨਹੀਂ ਆ ਵੀ ਕੀ ਹੋਇਆ ਵਾ ਜਾਂ ਕੀ ਗੱਲ ਵਾ, ਅਜੇ ਪੂਰੀ ਗੱਲ ਪਤਾ ਲੱਗੂਗੀ ਫੇਰ ਹੀ ਆ ਨਾ।
ਤੁਹਾਨੂੰ ਨਹੀਂ ਪੂਰੀ ਗੱਲ ਦਾ ਪਤਾ, ਬਾਹਰ ਅੱਡਿਆਂ ਦਾ ਤਾਂ ਸਾਰੀ ਗੱਲ ਦਾ ਪਤਾ ਵਾ। ਸਾਨੂੰ ਪਤਾ ਲੱਗਾ ਤੇ ਤੇਰੇ ਵੱਲ ਆਈ ਆ ਮੈਂ।
ਚਲੋ ਕੋਈ ਨਹੀਂ, ਮੈਂ ਇਹਨਾਂ ਨੂੰ ਕਹਿੰਨੀ ਆ ਭਲਾ ਪੁੱਛਦੇ ਆ ਕੀ ਗੱਲ ਹੋਈ ਆ। ਉੱਦਾਂ ਖਰਾਬ ਤੇ ਇਦਾਂ ਦੀ ਕੋਈ ਗੱਲ ਹੈ ਨਹੀਂ ਵੀ ਉਹ ਖਰਾਬ ਹੋ ਜੇ।
ਪਤਾ ਤਾਂ ਸਾਰਾ ਹੀ ਇਹਨੂੰ ਵੀ, ਇੰਨੀ ਮੀਣੀ ਜੀ ਨਾ ਪਾਲ।
ਇਹਨਾਂ ਨੇ ਤੁਹਾਡੀ ਬੇਇੱਜ਼ਤੀ ਕਰਾਉਣੀ ਨਾਲ ਹੀ।
ਚੱਲ ਸਾਡੀ ਪੁੱਤ ਕਾਦੀ ਆ, ਅਸੀਂ ਜਦੋਂ ਚੋਰ ਨਹੀਂ ਚੋਰ ਦੇ ਭਾਈ ਨਹੀਂ, ਸਾਰੇ ਕੰਮ ਤੇ ਦੋਵੇਂ ਜੀ ਕਰਨ ਡਏ ਸੀ ਗਾੜੀ ਹੋ ਕੇ।
ਮੰਮੀ, ਇਹ ਤਾਂ ਹੀ ਪੈਸੇ ਇਕੱਠੇ ਕਰਦੇ ਰਹੇ ਆ।
ਚੱਲ ਕੋਈ ਨਹੀਂ, ਕਿੰਨਾ ਕੁ ਚਿਰ ਇਕੱਠੇ ਕਰਨੇ ਸੀ। ਚੱਲ ਚੱਲ ਗਈ ਆ। ਆਹ ਜਿਹੜਾ ਕੰਮ ਕੀਤਾ ਨਾ ਆ ਦਲਜੀਤ ਨੇ, ਬਹੁਤਾ ਹੀ ਵਧੀਆ ਕੀਤਾ ਈ।
ਇਹ ਤੇ ਗੱਲ ਸਹੀ ਆ।
ਹੁਣ ਪਤਾ ਲੱਗਣਾ ਹੀ ਇਹਨਾਂ ਨੂੰ।
ਅਸੀਂ ਐਵੇਂ ਜਾਣ ਕੇ ਪੈਂਦੇ ਰਹੇ ਉਹਨਾਂ ਨੂੰ।
ਕੋਈ ਗੱਲ ਨਹੀਂ, ਇਹਨਾਂ ਨੇ ਕੰਮ ਕਾਹਦਾ ਚਲਾ ਲਿਆ ਸੀਗਾ? ਇਹਨਾਂ ਨੇ ਤਾਂ ਸਾਨੂੰ ਵਾਧੂ ਘਾਟੂ ਸਮਝ ਛੱਡਿਆ ਸੀ, ਸਿਰਫ ਇੱਕ ਤੇਰੇ ਡੈਡੀ ਨਾਲ ਹੀ ਸਲਾਹ ਸੀ।
ਇਹ ਤਾਂ ਸਮਝਦੇ ਸੀ ਬਸ ਲਵਲੀ ਆ ਸਾਰਾ ਕੁਝ।
ਕੋਈ ਗੱਲ ਨਹੀਂ, ਫਿਰ ਦਲਜੀਤ ਨੇ ਵੀ ਨਾ ਉਹ ਤੋਂ ਹੀ ਕੰਮ ਕਢਾਇਆ।
ਉਦੋਂ ਤਾਂ ਜਾਂਦੇ ਸੀ ਉਹਦੇ ਕੋਲ ਗੱਡੀ ਮੰਗ ਲਿਆ, ਕਦੀ ਕੁਝ ਮੰਗ ਲਿਆ, ਹੁਣ ਪਤਾ ਲੱਗੂਗਾ ਨਾ ਇਹਨੂੰ।
ਹੁਣ ਉਹਨੇ ਚੀਜ਼ ਦੇਣੀ ਆ, ਹੁਣ ਤੇ ਇਹਨਾਂ ਦੀ ਬੇਇੱਜ਼ਤੀ ਕਰਨ ਡਿਆ ਵਾ ਪੂਰੀ ਰੱਜ ਕੇ ਪਿੰਡ ਵਿੱਚ।
ਆਹ ਤਾਂ ਵਧੀਆ ਕੀਤਾ ਉਦਾਂ ਵੈਸੇ।
ਮੈਂ ਤਾਂ ਨਹੀਂ ਆ ਦੋ ਚਾਰ ਜਾਣੇ ਲੈ ਕੇ ਤਾਂ ਘਰ ਆਵੇ, ਫੇਰ ਇਹਨਾਂ ਦਾ ਜਲੂਸ ਨਿਕਲੇ ਸਾਡੇ ਸਾਹਮਣੇ, ਫੇਰ ਗੱਲ ਬਣਨੀ।
ਮੈਨੂੰ ਇੱਕ ਇਹ ਵੀ ਡਰ ਵਾ ਕਿਤੇ ਡੈਡੀ ਨਾ ਦੱਸ ਦੇਣਾ।
ਡੈਡੀ ਨੂੰ ਕੀ ਪਤਾ ਵਾ, ਡੈਡੀ ਨੇ ਤਾਂ ਦਲਜੀਤ ਨੂੰ ਨਿਕਲਦਿਆਂ ਹੀ ਵੇਖਿਆ ਸੀ।
ਫਿਰ ਮੰਮੀ ਠੀਕ ਆ, ਮੈਨੂੰ ਤਾਂ ਇਹੋ ਡਰ ਸੀ ਕਿਤੇ ਡੈਡੀ ਨੇ ਵੇਖਿਆ ਨਾ ਹੋਵੇ।
ਉਹ ਮੰਮੀ, ਕਿਹੜੀਆਂ ਗੱਲਾਂ ਕਰਨ ਡੇ ਹੋ?
ਨਹੀਂ।
ਲਾਂਬੇ ਦੀ ਕਿੱਡੀ ਕੀ ਗੱਲ ਵਾ, ਲਾਂਬਾ ਵੀ ਘਰੇ ਆਇਆ ਲੋ, ਬੰਦੇ ਆਉਣਗੇ ਇੱਥੇ, ਟੈਨਸ਼ਨ ਨਾ ਲਓ ਤੁਸੀਂ।
ਹਾਂ ਤੇ ਵਧੀਆ ਗੱਲ ਵਾ, ਮੈਂ ਇਹ ਗੱਲ ਕਹਿੰਦੀ ਵੀ ਸਾਡੇ ਸਾਹਮਣੇ ਇਹਦਾ ਜਲੂਸ ਨਿਕਲੇ ਨਾ, ਫੇਰ ਗੱਲ ਬਣਦੀ ਓ।
ਉਹ ਆਏ ਲੋ, ਜਿੱਦਾਂ ਦਾ ਕੰਮ ਹੋਇਆ ਵਾ ਨਾ, ਉਹਨਾਂ ਘਰੇ ਆਉਣਾ ਹੀ ਆਉਣਾ ਵਾ।
50-60 ਹਜ਼ਾਰ ਲੱਗਦਾ ਇੰਜਨ ਤੇ।
ਆਹੋ, ਉਹ ਤਾਂ ਗੱਲ ਹੈ ਹੀ ਆ।
ਠੀਕ ਹੋਣੇ ਗਿਆ ਉੱਥੇ ਸਿੱਧਵੀਂ।
ਅੱਛਾ, ਠੀਕ ਆ।
ਹਾਂਜੀ।
ਉੱਥੇ ਦੇ ਆਇਆ ਵਾ ਹੁਣ?
ਉਹ ਸਿੱਧਵੀਂ ਗਏ ਠੀਕ ਕਰਾਉਣ।
ਅੱਛਾ।
ਅਜੇ ਉਹ ਬੰਦੇ ਕੋਲ ਸਮਾਨ ਹੈ ਨਹੀਂ, ਤਾਂ ਕਰਕੇ ਵਾਪਸ ਲੈ ਆਏ ਆ, ਮੈਨੂੰ ਦੱਸਿਆ ਗਿਆ ਬੰਦੇ ਨੇ।
ਉਹ ਆਣ ਕੇ ਤੇ ਗਲ ਪਵੇ ਵੀ ਮੈਂ ਤੈਨੂੰ ਬਣਾਉਣ ਵਾਸਤੇ ਦਿੱਤਾ ਸੀ ਕਿ ਖਰਾਬ ਕਰਨ ਵਾਸਤੇ ਦਿੱਤਾ ਸੀ?
ਉਹ ਪਤਾ ਨਹੀਂ ਹੁਣੇ ਆਊਗਾ ਹੀ ਮੰਮੀ, ਕੋਈ ਬੰਦੇ ਚਾਰ ਇਕੱਠੇ ਕਰਕੇ ਲੈ ਕੇ ਆਊਗਾ, ਕੱਲਾ ਆ ਕੇ ਹੀ ਕਰੂਗਾ ਇੱਥੇ।
ਜਿਹੜੀਆਂ ਸਮਾਨ ਵਿੱਚ ਡਾਰੀਆਂ ਲਾਉਂਦੇ ਸੀ ਨਾ, ਕੰਮ ਹੋ ਗਿਆ ਠੱਪ, ਹੁਣ ਮਜ਼ਾ ਆਉਣਾ ਹੀ, ਹੁਣ ਤਰਲੇ ਲੈਣਗੇ ਫੇਰ ਤੇਰੇ।
ਉਹ ਤਰਲੇ ਲੈਣੇ ਹੀ ਆ ਮੰਮੀ, ਜਦੋਂ ਮੁੰਡੇ ਦੀ ਫੀਸ ਨਾ ਦਿੱਤੀ ਗਈ ਉਦੋਂ ਪਤਾ ਲੱਗਣਾ ਹੁਣ ਫੇਰ।
ਲੈ, ਤੇਰਾ ਦਿਮਾਗ ਵੀ ਨਾ ਠੀਕ ਹੀ ਚੱਲਿਆ, ਜੋ ਵੀ ਤੂੰ ਕੀਤਾ ਵਧੀਆ ਹੀ ਕੀਤਾ।
ਮੰਮੀ, ਮੇਰੀ ਸੁਣੋ ਗੱਲ, ਹੁਣ ਨਾ ਬਹੁਤੀਆਂ ਗੱਲਾਂ ਨਾ ਕਰੋ ਇੱਥੇ, ਕਿਤੇ ਸੁਣਦੀ ਨਾ ਹੋਵੇ, ਉਹ ਬੜੀ ਚਲਾਕ ਵਾ।
ਉਹ ਹੈ ਨਹੀਂ ਇੱਥੇ, ਬਾਹਰ ਚਲ ਗਈ, ਮੈਂ ਵੇਖ ਕੇ ਆਇਆ ਉਧਰੋਂ ਆਇਆ
ਹੈ
ਤੈਨੂੰ ਪਤਾ ਹੁੰਦਾ ਵਾ।
ਮੈਂ।
ਦਲਜੀਤ ਹੈ, ਉਹਦਾ ਹਿਸਾਬ ਕਿਤਾਬ ਇਦਾਂ ਦਾ ਹੀ ਆ, ਕੰਧਾਂ ਨਾਲ ਲੱਗੀ ਰਹਿੰਦੀ ਹੁੰਦੀ ਆ। ਜੇ ਇੱਕ ਵੀ ਗੱਲ ਸੁਣ ਗਈ ਨਾ, ਉਹਨੇ ਤੇ ਰੌਲਾ ਪਾ ਦੇਣਾ ਵਾ। ਦਫਾ ਕਰੋ, ਇੱਥੇ ਨਹੀਂ ਆਪਾਂ ਗੱਲ ਕਰਨੀ, ਕੋਠੇ ਤੇ ਜਾਵਾਂਗੇ ਬਸ।
ਬਣਿਆ ਬਣਾਇਆ ਕੰਮ ਸਾਰਾ ਵਿਗੜ ਜਾਣਾ ਸਾਡਾ।
ਚਲੋ ਕਿਤੇ ਕੋਠੇ ਤੇ ਬਵਾਂਗੇ ਨਾ, ਫਿਰ ਪੂਰੀ ਗੱਲ ਕਰਾਂਗੇ, ਟੈਨਸ਼ਨ ਨਾ ਲਓ ਤੁਸੀਂ।
ਸੰਦੀਪ, ਤੂੰ ਇਦਾਂ ਕਰ, ਚਾਹ ਦਾ ਕੱਪ ਬਣਾ ਹੁਣ ਵਧੀਆ ਜਿਹਾ,
ਕੋਈ ਗੱਲ ਨਹੀਂ, ਮੈਂ ਉਹਨੂੰ ਕਿਹਾ ਮੰਮੀ ਗਈ ਹੈ ਬਣਾਉਣ।
ਤੇ ਫੇਰ ਅਸੀਂ ਗੱਲਾਂ ਕਰਨ ਦੇ, ਭਾਵੇਂ ਰਸੋਈ 'ਚ ਸੁਣਦੀ ਹੋਵੇ ਉਹ।
ਹੌਲੀ ਗੱਲ ਕਰੋ, ਤਾਂ ਹੀ ਤਾਂ ਮੈਂ ਕਹਿਣ ਡਈ ਆ।
ਉਹ ਚਲੋ ਚੁੱਪ ਕਰੋ, ਆਪਣੇ ਆਪਣੇ ਕੰਮ ਕਰੋ, ਚਲੋ।
ਚੱਲ ਠੀਕ ਆ।
ਮੈਂ ਕਿਹਾ ਸੀ ਉਹਨੂੰ, ਮੈਂ ਮੇਰੇ ਸਿਰ ਦਰਦ ਹੋਣ ਡਈ, ਮੈਨੂੰ ਚਾਹ ਬਣਾ ਦੇ ਘੁੱਟ ਕੁ। ਗਈ ਤੇ ਹੈਗੀ, ਵੇਖੋ ਭਲਾ ਬਣਾਉਂਦੀ ਹੈ ਕਿ ਨਹੀਂ।
ਕੋਈ ਗੱਲ ਨਹੀਂ, ਹੁਣ ਸਾਡੇ ਹੀ ਆਖੇ ਲੱਗਣਾ, ਹੋਰ ਕਿਹਦੇ ਲੱਗਣਾ ਇਹਨੇ?
ਇਹ ਤੇ ਗੱਲ ਸਹੀ ਹੈ ਤੁਹਾਡੀ।
ਹੁਣ ਜਿਹੜੇ ਕੰਮ ਫੜੇ ਸੀ ਉਹ ਤਾਂ ਕੰਮ ਹੋ ਗਿਆ ਬੰਦ।
ਮੰਮੀ, ਟੱਬਰ ਵੀ ਚਾਹੀਦਾ ਵਾ।
ਸਹੀ ਗੱਲ ਆ, ਜੇ ਤਾਂ ਸਾਰੇ ਕੰਮ ਨਾ ਸਾਡੀ ਸਹਿਮਤੀ ਨਾਲ ਕਰਦੇ ਫੇਰ ਤਾਂ ਵਧੀਆ ਹੋਣੇ ਸੀ। ਜਦੋਂ ਮਰਜ਼ੀਆਂ ਕੀਤੀਆਂ ਆਪਣੀਆਂ, ਲੱਲਣ ਨੂੰ ਪੈਸੇ, ਹੁਣ ਕਰਨ ਕਮਾਈ ਕਿੱਦਾਂ ਕਰਦੇ ਆ।
ਚਲ ਕੋਈ ਗੱਲ ਨਹੀਂ, ਤੁਸੀਂ ਚੁੱਪ ਕਰੋ, ਮੈਂ ਵੇਖਨੀ ਭਲਾ ਚਾਹ ਬਣਾਉਂਦੀ ਕਿ ਨਹੀਂ, ਕਿਤੇ ਸੁਣਦੀ ਨਾ ਹੋਵੇ।
ਜਾਂ ਵੇਖਾਂ, ਜੇ ਨਹੀਂ ਬਣਾਉਂਦੀ ਤਾਂ ਆਪ ਘੁੱਟ ਬਣਾ ਲਿਆ।
ਕੋਈ ਗੱਲ ਨਹੀਂ, ਬਣਾਉਣੀ ਆ।
ਲੈ, ਦਲਜੀਤ ਨੇ ਨਾ ਆਹ ਕੰਮ ਬੜਾ ਵਧੀਆ ਕੀਤਾ। ਲੋਕਾਂ ਨੇ ਕਹਿਣਾ ਤੇ ਹੈ ਹੀ ਆ ਵੀ ਪੁੱਤ ਹੀ ਉਹ ਵੀ ਤੇ ਇਦਾਂ ਕੀਤਾ ਉਹਦੇ ਨਾਲ, ਪਰ ਪੁੱਤ ਦੇ ਕੰਮ ਨਹੀਂ ਪੁੱਤਾਂ ਵਾਲੇ ਹੈਗੇ। ਮਾਂ ਨੂੰ ਤਾਂ ਮਾਂ ਸਮਝਦਾ ਹੀ ਨਹੀਂ, ਘਰ ਦੀ ਦੇ ਪਿੱਛੇ ਲੱਗ ਕੇ ਕਿੱਦਾਂ ਜ਼ਬਾਨ ਚਲਾਉਂਦਾ ਸੀ। ਹੁਣ ਚਲਾ ਜ਼ਬਾਨ, ਹੁਣ ਨਾ ਤੂੰ ਰੁਪਈਏ ਰੁਪਈਏ ਤੋਂ ਹੀ ਮੁਥਾਜ ਹੋਵੇਂਗਾ। ਵੇਖੀ ਤੂੰ ਕਿੱਦਾਂ ਸਾਡੇ ਕੋਲ ਆਉਂਦਾ, ਮੰਮੀ ਇੰਨੇ ਪੈਸੇ ਦੇ ਦਿਓ ਤੇ ਮੰਮੀ ਇੰਨੇ ਪੈਸੇ ਦੇ ਦਿਓ। ਫੇਰ ਤੈਨੂੰ ਉਹ ਗੱਲਾਂ ਮੈਂ ਯਾਦ ਕਰਵਾਉਂਗੀ।
ਦੱਸ, ਇਹਨੇ ਨਾ ਹੁਣ ਮੈਨੂੰ ਫੋਨ ਕਰੀ ਜਾਣਾ ਵੀ ਜਿਹੜਾ ਕੰਮ ਕਰਤਾ ਵਾ ਉਹ ਤੇ ਹੁਣ ਲੋਕਾਂ 'ਚ ਥੂ ਥੂ ਹੋਣੀ ਡਈ ਹੋਣੀ ਆ। ਹੁਣ ਮੈਨੂੰ ਫੋਨ ਲਾ ਕੇ ਪੁੱਛੂਗਾ ਨਾ।
ਤੁਸੀਂ ਫੇਰ ਇੱਥੇ ਬੈਠੇ ਆ, ਕੀ ਗੱਲ ਹੋਈ ਆ?
ਉਹ ਗੱਲ ਕੀ ਹੋਣੀ ਆ, ਐਵੇਂ ਫੋਨ ਕਰੀ ਜਾਣ ਡਿਆ ਮੈਨੂੰ ਬਾਰ-ਬਾਰ ਉਹ, ਜਦੋਂ ਪਤਾ ਵਾ ਵੀ ਨਹੀਂ ਚੁੱਕਣ ਡਿਆ ਗਾੜੀਆਂ।
ਹਾਂ। ਜੋਬਨ ਜੋਬਨ ਕਰਨ ਦਿਆ ਆ?
ਓਏ ਆਹੋ, ਤੇ ਹੋਰ ਕਿੰਨੇ ਕਰਨਾ ਵਾ?
ਤੇ ਤੁਸੀਂ ਉਹਨਾਂ ਦੀ ਇੱਕ ਵਾਰ ਗੱਲ ਤੇ ਸੁਣ ਲਓ, ਉਹਨਾਂ ਨੂੰ ਵੀ ਮੌਕਾ ਦਿਓ ਨਾ ਆਪਣਾ ਪੱਖ ਰੱਖਣ ਦਾ।
ਉਹ ਮੈਂ ਨਹੀਂ ਉਹਦੀ ਗੱਲ ਸੁਣਨੀ।
ਤੁਸੀਂ ਤਾਂ ਬਸ ਉਹਦਾ ਹੀ ਕਸੂਰ ਕੱਢੀ ਜਾਂਦੇ ਵੀ ਉਹਦੀ ਗਲਤੀ ਆ।
ਤੇ ਟਰੈਕਟਰ ਜਦੋਂ ਖੜਿਆ ਹੀ ਉਹਨੇ ਆ ਤੇ ਗਲਤੀ ਉਹਦੀ ਆ।
ਅਣਜਾਣਪੁਣੇ ਵਿੱਚ ਗਲਤੀਆਂ ਬੰਦੇ ਕੋ ਹੋ ਹੀ ਜਾਂਦੀਆਂ ਆ। ਤੁਸੀਂ ਤਾਂ ਇਦਾਂ ਕਰਨ ਦੇ ਵੀ ਉਹਨਾਂ ਘਰੇ ਜਾਣਗੇ।
ਅਣਜਾਣਪੁਣਾ ਤੇ ਹੁੰਦਾ ਵਾ ਵੀ ਜਾਂ ਤੇਲ ਵੱਧ ਪੈ ਗਿਆ ਜਾਂ ਹੋਰ ਕੋਈ ਕੰਮ ਹੋ ਗਿਆ, ਇਹ ਥੋੜਾ ਸੀ ਵੀ ਰੇਤ ਪਾ ਦੇਣੀ ਸੀ ਇੰਜਨ 'ਚ।
ਹੁਣ ਗਲਤੀ ਦੇ ਨਾਲ ਪੈ ਵੀ ਗਈ ਹੋਊਗੀ ਤੇ ਤੁਸੀਂ ਤਾਂ ਬਸ ਇੱਕੋ ਗੱਲ ਕਰੀ ਜਾਂਦੇ ਆ।
ਮੈਨੂੰ ਨਹੀਂ ਗਾ ਇਸ ਗੱਲ ਦਾ ਪਤਾ, ਨਾ ਮੈਂ ਉਹਦਾ ਫੋਨ ਚੁੱਕਣਾ ਵਾ, ਤੇ ਜੇ ਇੱਥੇ ਆਊਗਾ ਵੀ ਨਾ ਤੇ ਉਹਨੂੰ ਨਾ ਕਰਦੀ ਵੀ ਇੱਥੇ ਹੈ ਨਹੀਂ ਹੈ ਘਰ ਉਹ।
ਉਹ ਤੁਸੀਂ ਇੱਕ ਵਾਰ ਫੋਨ ਚੁੱਕੋ ਸਹੀ, ਭਲਾ ਕੀ ਕਹਿੰਦੇ ਆ।
ਉਹ ਮੈਂ ਨਹੀਂ ਚੁੱਕਣਾ, ਹੁਣ ਲੋਕਾਂ 'ਚ ਥੂ ਥੂ ਹੋਣ ਡਈ ਹੋਣੀ ਆ ਨਾ, ਤਾਂ ਡਿਆ ਫੋਨ ਕਰਨ। ਹੁਣ ਲੱਗ ਗਿਆ ਸਾਰਿਆਂ ਨੂੰ ਪਤਾ ਉਹਦਾ।
ਤੁਹਾਨੂੰ ਪਤਾ ਵਾ ਵੀ ਉਹਨੇ ਇਦਾਂ ਹੀ ਕੀਤਾ, ਜਾਣ ਕੇ ਕੀਤਾ ਆ।
ਉਹ ਕੀਤਾ ਹੀ ਯਾਰ ਉਹਨੇ ਆ, ਇੰਨੇ ਚਿਰ ਦਾ ਨੀ ਟਰੈਕਟਰ ਖਰਾਬ ਹੋ ਗਿਆ ਫਿਰ।
ਮੇਰੇ ਮੰਨਣ ਵਿੱਚ ਨਹੀਂ ਇਹ ਵਾਲੀ ਗੱਲ ਆਉਂਦੀ, ਤੁਸੀਂ ਐਵੇਂ ਜਾਣ ਕੇ ਇਦਾਂ ਕਰੀ ਜਾਂਦੇ ਆ।
ਉਹ ਕਿਸੇ ਦੇ ਵੀ ਮੰਨਣ ਵਿੱਚ ਨਹੀਂ ਆਉਂਦੀ, ਯਕੀਨ ਕੌਣ ਕਰਨ ਡਿਆ ਵਾ?
ਤੁਸੀਂ ਤਾਂ ਇੱਕੋ ਗੱਲ ਹੀ ਬਸ ਕਰੀ ਜਾਂਦੇ ਆ।
ਲਵਲੀ।
ਆ ਵੇਖ ਲੈ, ਉਹਦੀ ਆਵਾਜ਼ ਹੀ ਆ ਘਰ ਤੱਕ ਪਹੁੰਚ ਗਿਆ, ਵੇਖ ਲੈ।
ਚੱਲ ਜਾਓ, ਇੱਕ ਵਾਰ ਗੱਲ ਕਰੋ ਉਹਨਾਂ ਨਾਲ।
ਉਹ ਮੈਂ ਨਹੀਂ ਕਾ ਜਾਣਾ, ਜਾਂ ਉਹਨੂੰ ਜਾ ਕੇ ਕਹਿ ਦੇ ਵੀ ਹੰਨੀ ਇੱਥੇ, ਉਹ ਗਿਆ ਵਾ ਕਿਤੇ।
ਦੱਸ ਮੈਂ ਕਿੱਦਾਂ ਕਹਦਾ ਜਾ ਕੇ, ਤੁਸੀਂ ਤਾਂ ਹੱਦ ਕਰੀ ਜਾਂਦੇ ਆ।
ਉਹ ਕਹਿ ਦੇ ਹਾਂ, ਅੱਗੇ ਵੀ ਤੇ ਗੇਟ ਖੋਲਦੀ ਰਹੀ ਆ ਤੂੰ।
ਕੋਈ ਨਹੀਂ ਹਾਲ ਤੁਹਾਡਾ ਵੀ।
ਐਵੇਂ ਹੀ।
ਤੇ ਹੁਣ ਆਏ ਤਾਂ ਤੁਸੀਂ ਗੱਲ ਕਰ ਲਓ ਉਹਨਾਂ ਨਾਲ।
ਉਹ ਮੈਂ ਨਹੀਂ ਕਰਨੀ ਗੱਲ ਉਹਨਾਂ ਅੱਗੇ ਘਟ ਗੁਜ਼ਾਰੀ ਆ ਉਹਨੇ, ਬੇੜਾ ਕਰ ਕਰਕੇ ਤੇ ਸੁੱਟਤਾ ਟਰੈਕਟਰ ਦਾ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਬੀ। ਭਾਜੀ ਘਰੇ ਜੇ ਭਲਾ?
ਨਹੀਂ ਭਾਜੀ, ਉਹ ਘਰੇ ਨਹੀਂ ਜੇ ਹੈਗੇ, ਗਏ ਆ ਕਿਤੇ ਹੁਣੇ ਬਸ।
ਮੈਂ ਫੋਨ ਕਰਨ ਡਿਆ ਸੀ ਕੱਲ ਦਾ ਤੇ ਫੋਨ ਨਹੀਂ ਚੁੱਕਣ ਡੇ।
ਅੱਛਾ ਅੱਛਾ।
ਤਾਂ ਕਰਕੇ ਮੈਂ ਸੋਚਿਆ, ਮੈਂ ਕਿਹਾ ਮੈਂ ਆਪ ਹੀ ਆ ਕੇ ਪੁੱਛ ਲੈਣਾ ਇੱਕ ਵਾਰੀ।
ਫੋਨ ਤੇ ਭਾਈ ਉਹਨਾਂ ਦਾ ਥੋੜਾ ਜਿਹਾ ਖਰਾਬ ਜਿਹਾ ਹੋਇਆ ਸੀ, ਤਾਂ ਕਰਕੇ ਫਿਰ ਪਤਾ ਨਹੀਂ ਲੱਗਦਾ ਹੈਗਾ।
ਆਹ ਦੱਸਣ ਡੇ ਸੀ ਮੈਨੂੰ, ਕਹਿੰਦੇ ਫੋਨ ਖਰਾਬ ਆ।
ਹਾਂਜੀ।
ਤੇ ਜਦੋਂ ਆਉਣਗੇ ਨਾ ਘਰ ਤੇ ਉਹਨਾਂ ਨੂੰ ਕਹਿਓ ਫਿਰ ਜਾਂ ਤੇ ਉਧਰ ਫੇਰਾ ਮਾਰਨ ਜਾਂ ਫੋਨ।
ਤੇ ਆਜੋ, ਚਾਹ ਪੀ ਕੇ ਚੱਲ ਜਿਓ।
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਫੇਰ ਆ ਜਾਊਂਗਾ, ਕੋਈ ਨਹੀਂ। ਉਹਨਾਂ ਨੂੰ ਕਹਿਓ ਜਾਂ ਫੇਰਾ ਮਾਰਨ ਜਾਂ ਫੋਨ ਕਰਨ ਮੈਨੂੰ ਹੈ।
ਚਲੋ ਠੀਕ, ਕੋਈ ਗੱਲ ਨਹੀਂ, ਮੈਂ ਦੱਸ ਦੂੰ ਉਹਨਾਂ ਨੂੰ।
ਠੀਕ।
ਦੱਸ ਹੁਣ ਵਿਚਾਰੇ ਉਦਾਂ ਹੀ ਮੁੜ ਕੇ ਗਏ ਆ, ਤੇ ਜੇ ਮਾੜੀ ਜੀ ਉਹਨਾਂ ਨਾਲ ਗੱਲ ਕਰ ਲੈਂਦੇ ਤੇ ਗੱਲ ਕਲੀਅਰ ਹੋ ਜਾਂਦੀ ਵੀ ਚਾਹੇ ਕੀ ਗੱਲ ਵਾ ਤੇ ਕੀ ਨਹੀਂ। ਨਾ ਹੁਣ ਉਹਨਾਂ ਦੀ ਇਹਨਾਂ ਨੇ ਗੱਲ ਸੁਣੀ ਆ ਤੇ ਨਾ ਉਹਨਾਂ ਦਾ ਫੋਨ ਚੁੱਕਣ ਦੇ ਆ। ਇਹਨਾਂ ਦਾ ਵੀ ਕੋਈ ਹਾਲ ਨਹੀਂ ਆ। ਜੇ ਮੈਂ ਇਹਨਾਂ ਨੂੰ ਕਵਾਂ ਤਾਂ ਸਗੋਂ ਗਾੜੀ ਸਿਰ ਦੇ ਵਾਲਾਂ ਨੂੰ ਪੈਂਦੇ ਆ। ਕੀ ਇਹਨਾਂ ਦੇ ਨਾਲ ਗੱਲ ਕਰਨੀ ਆ, ਸਮਝ ਨਹੀਂ ਲੱਗਦੀ ਹੈਗੀ। ਇਹ ਆ ਵੀ ਮੈਨੂੰ ਨੀ ਗਾ ਲੱਗਦਾ, ਜੋਬਨ ਭਾਜੀ ਨਾ ਬੜੇ ਇਮਾਨਦਾਰ ਵਾ, ਇਹ ਤਾਂ ਐਵੇਂ ਜਾਣ ਕੇ ਉਹਨਾਂ ਦੇ ਇਲਜ਼ਾਮ ਲਾਈ ਜਾਂਦੇ ਆ। ਚਲੋ ਇੱਕ ਨਾ ਇੱਕ ਦਿਨ ਪਤਾ ਤਾਂ ਲੱਗੂਗਾ ਹੀ।
ਚਲ ਗਿਆ ਵਾ?
ਜਾਣਾ ਹੀ ਵਿਚਾਰੇ ਨੇ, ਜਦੋਂ ਫਿਰ ਗੜੀ ਹੋ ਕੇ ਗੱਲ ਨਹੀਂ ਕਰਨੀ ਤੇ।
ਕਹਿੰਦਾ ਤੇ ਨਹੀਂ ਕੋ?
ਕਹਿਣਾ ਉਹਨੇ ਕੀ, ਇਹੀ ਪੁੱਛਣ ਦਿਆ ਸੀ ਵੀ ਘਰੇ ਨੇ, ਤੇ ਮੈਂ ਕਹਿ ਤਾ ਫਿਰ ਝੂਠ ਬੋਲਣਾ ਹੀ ਪੈਣਾ, ਕੀ ਕਰਨਾ ਸੀ।
ਹੁਣ ਨੀ ਗਾ ਉਹਨੇ ਆਉਣਾ, ਦੋ ਵਾਰੀ ਤਾਂ ਅੱਗੇ ਮੁੜ ਗਿਆ ਵਾ।
ਮੇਰੀ ਗੱਲ ਸੁਣੋ, ਜਿੱਦਾਂ ਸਾਰੇ ਪਿੰਡ ਵਿੱਚ ਵਾਈ ਉੱਡੀ ਆ ਤੇ ਫਿਰ ਉਹਨੇ ਵਿਚਾਰੇ ਨੇ ਘਰ ਕੀ ਕਰਨ ਆਉਣਾ ਸੀ? ਜੇ ਉਹ ਸੱਚਾ ਸੀ ਤੇ ਫੇਰ ਹੀ ਘਰ ਆਇਆ ਆ।
ਉਹ ਸੱਚਾ ਹੋਣ ਆਇਆ ਹੋਣਾ ਵਾ ਨਾ ਵੀ ਮੈਂ ਇਹ ਕੰਮ ਕੀਤਾ ਨਹੀਂ ਆ।
ਤੁਸੀਂ ਗੱਲ ਤੇ ਕਰਦੇ ਇੱਕ ਵਾਰ, ਫੇਰ ਹੀ ਪਤਾ ਲੱਗਣਾ ਸੀ।
ਉਹ ਗੱਲਾਂ ਕਰਕੇ ਵੀ ਉਹ ਗੱਲਾਂ ਆਉਣੀਆਂ ਵਾਪਸ ਮੁੜ ਕੇ ਫੇਰ ਬਾਹਰ ਵੀ ਤੂੰ ਇਹ ਕੰਮ ਕਿਉਂ ਕੀਤਾ ਵਾ? ਉਹਨੇ ਕਹਿਣਾ ਮੈਂ ਕੀਤਾ ਨਹੀਂ।
ਮੇਰੀ ਗੱਲ ਸੁਣੋ, ਜੇ ਉਹ ਹੁੰਦਾ ਨਾ ਝੂਠਾ, ਚਾਹੇ ਉਹਨੇ ਜਾਣ ਬੁੱਝ ਕੇ ਇਹ ਵਾਲਾ ਕੰਮ ਕੀਤਾ ਹੁੰਦਾ, ਤੇ ਉਹਨੇ ਵਿਚਾਰੇ ਨੇ ਘਰ ਤੱਕ ਨਹੀਂ ਸੀ ਆਉਣਾ।
ਉਹ ਮੈਨੂੰ ਨਹੀਂ ਗਾ ਇਸ ਗੱਲ ਦਾ ਪਤਾ, ਜਦੋਂ ਵੀ ਆਊਗਾ ਨਾ ਤੂੰ ਉਹਨੂੰ ਜਵਾਬ ਦੇ ਦਿਆ ਕਰ ਵੀ ਘਰ ਹੈ ਨਹੀਂ।
ਮੈਂ ਇੱਕ ਅੱਧੀ ਵਾਰ ਦਾ ਜਵਾਬ ਦੇ ਦੂੰਗੀ, ਪਰ ਇਹ ਕਿ ਬਾਰ-ਬਾਰ ਨਹੀਂ ਮੇਰੇ ਕੋਲ ਦਿੱਤਾ ਜਾਂਦਾ ਹੈਗਾ।
ਉਹ ਬਾਰ-ਬਾਰ ਉਹਨੇ ਆਉਣਾ ਵੀ ਨਹੀਂ ਆ, ਉਹਨੂੰ ਸੁੱਝ ਜਾਣੀ ਆ ਹੁਣ ਕਿ ਫੋਨ ਕਿਉਂ ਨਹੀਂਗਾ ਚੁੱਕਣ ਡਿਆ।
ਉਹ ਤੁਸੀਂ ਉਹਦਾ ਇੱਕ ਵਾਰ ਗੱਲ ਕਰਦੇ ਨਾ, ਫਿਰ ਗੱਲ ਦਾ ਨਤੀਜਾ ਨਿਕਲਣਾ ਸੀ ਕੀ ਸੱਚ ਵਾ ਤੇ ਕੀ ਝੂਠ ਵਾ। ਲੋਕਾਂ ਦੇ ਮਗਰ ਨਹੀਂ ਲੱਗੀਦਾ ਹੋਈਦਾ, ਲੋਕ ਤੇ ਕਈ ਕੁਛ ਕਹਿੰਦੇ ਆ।
ਮੇਰੀ ਗੱਲ ਸੁਣ, ਸਾਰਾ ਪਿੰਡ ਕਹਿਣ ਡਿਆ ਵਾ ਵੀ ਇਹਨੂੰ ਕੰਮ ਚੱਜ ਨਾਲ ਆਉਂਦਾ ਨਹੀਂ, ਤੂੰ ਟਰੈਕਟਰ ਕੱਲ ਹੀ ਦੇ ਦਿੱਤਾ। ਉਹ ਸਾਰੇ ਝੂਠੇ ਆ।
ਉਹ ਲੋਕਾਂ ਦੀ ਕਿਹੜੀ ਗੱਲ ਵਾ, ਲੋਕਾਂ ਨੂੰ ਤਾਂ ਬਸ ਗੱਲ ਹੱਥ ਹੋਣੀ ਚਾਹੀਦੀ ਹੈ। ਉਹ ਲੋਕ ਹੀ ਆ ਨਾ ਜਿਹੜੇ ਪਹਿਲਾਂ ਤੁਹਾਨੂੰ ਕਹਿੰਦੇ ਸੀ ਕਿ ਜੋਬਨ ਨਾਲ ਦਾ ਤੇ ਕੰਮ ਹੀ ਨਹੀਂ ਕੋਈ ਕਰਦਾ, ਤੇ ਹੁਣ ਉਹ ਤੁਹਾਨੂੰ ਕਹਿੰਦੇ ਆ ਕਿ ਜੋਬਨ ਇਹ ਕੰਮ ਨਹੀਂ ਚੰਗਾ ਕਰਦਾ ਹੈਗਾ। ਲੋਕੀ ਕਿਸੇ ਪਾਸੇ ਨਹੀਂ ਪੂਰੇ ਹੁੰਦੇ, ਲੋਕਾਂ ਮਗਰ ਨਾ ਲੱਗੋ।
ਤੇ ਕਿਹਦੇ ਮਗਰ ਲੱਗੀ ਹੈ ਫਿਰ? ਕਿਹਦੀ ਸੁਣੀ ਹੈ, ਦੱਸ ਦੇ ਨਾ ਤੂੰ ਹੀ।
ਮੈਂ ਬਸ ਤੁਹਾਨੂੰ ਇਹੋ ਗੱਲ ਕਹਿਨੀ ਆ ਵੀ ਉਹਦੇ ਨਾਲ ਇੱਕ ਵਾਰ ਗੱਲ ਕਰੋ, ਇੱਕ ਵਾਰ ਗੱਲ ਕਰਕੇ ਤੇ ਵੇਖੋ ਕੀ ਹੋ ਜਾਊਗਾ।
ਹੁਣ ਤੇਰੇ ਸਾਹਮਣੇ ਜਦੋਂ ਗੱਡੀ ਮੰਗਣ ਆਉਂਦਾ ਰਿਹਾ ਵਾ, ਇਹਨੂੰ ਮੈਂ ਗੱਡੀ ਦਿੰਦਾ ਰਿਹਾ, ਜੇ ਪੈਸੇ ਮੰਗਣੇ ਮੈਂ ਪੈਸੇ ਦੇ ਦੇਣੇ, ਤੇ ਮੈਨੂੰ ਕੀ ਪਤਾ ਸੀ ਇਹਨੇ ਆਹ ਕੰਮ ਕਰ ਦੇਣਾ ਵਾ।
ਫਿਰ ਬਾਰ-ਬਾਰ ਉਹੀ ਗੱਲਾਂ ਹੋਈ ਜਾਣੀਆਂ ਵਾ।
ਉਹ ਚੱਲ ਕੋਈ ਗੱਲ ਨਹੀਂ, ਆਊਗਾ ਤਾਂ ਮੈਂ ਕਰ ਲੂੰਗਾ ਗੱਲ।
ਹੱਦ ਹੀ ਹੋਈ ਆ ਇਹਨਾਂ ਵਾਲੀ ਵੀ। ਲੋਕਾਂ ਦੀ ਕਿਹੜੀ ਗੱਲ ਵਾ, ਲੋਕੀ ਤੇ ਕਹਿੰਦੇ ਆ ਵੀ ਸਗੋਂ ਤਮਾਸ਼ਾ ਲੱਗੇ ਤੇ ਵਧੀਆ ਗੱਲ ਵਾ। ਜੇ ਉਹ ਵਿਚਾਰੇ ਦੀ ਕੋਈ ਗਲਤੀ ਹੁੰਦੀ ਜਾਂ ਉਹਨੇ ਕੋਈ ਨੁਕਸਾਨ ਕੀਤਾ ਹੁੰਦਾ, ਉਹਨੇ ਘਰ ਤੱਕ ਥੋੜਾ ਆਉਣਾ ਸੀ ਆਪਣੀ ਬੇਇੱਜ਼ਤੀ ਕਰਾਉਣ। ਜੇ ਉਹ ਸੱਚਾ ਸੀ ਤੇ ਫੇਰ ਹੀ ਆਇਆ ਵਾ। ਇਹਨਾਂ ਦੇ ਬਸ ਮੰਨਣ ਵਿੱਚ ਗੱਲ ਆਉਣ ਹੀ ਨਹੀਂ ਦਈ।
ਮੈਂ ਕਿਹਾ ਘੁੱਟ ਚਾਹ ਬਣਾ ਕੇ ਪੀਨੀ ਆ। ਇਹਨਾਂ ਦੀਆਂ ਗੱਲਾਂ ਸੁਣ ਸੁਣ ਕੇ ਨਾ ਸਿਰ ਪਾਟਣ ਡੈ ਪਿਆ ਵਾ। ਪਿੰਡ ਦੇ ਵਿੱਚ ਜਲੂਸ ਕੱਢਤਾ ਵਾ, ਨਵਾਂ ਤਾਜ਼ਾ ਕੱਢਣ ਡਏ ਸਾਡਾ ਹੁਣ ਚੌਣਾ।
ਰਮਨ, ਤੂੰ ਇੱਥੇ ਇਕੱਲੀ ਲੱਗੀ ਆ, ਬਾਕੀ ਪਰਿਵਾਰ ਕਿੱਥੇ ਗਿਆ ਵਾ?
ਹਾਂਜੀ। ਬਾਕੀ ਪਰਿਵਾਰ ਨੇ ਕਿੱਥੇ ਜਾਣਾ ਵਾ? ਜਿਹੜੇ ਕੰਮ ਕੀਤੇ ਆ ਤੁਹਾਡੇ ਨੌ ਪੁੱਤ ਨੇ, ਹੁਣ ਲੁਕਦੇ ਫਿਰਨ ਡਏ ਆ।
ਕੀ ਹੋਇਆ ਹੁਣ?
ਤੁਹਾਨੂੰ ਨਹੀਂ ਪਤਾ ਕੀ ਹੋਇਆ ਵਾ? ਸਾਰੇ ਪਿੰਡ ਵਿੱਚ ਰੌਲਾ ਪਿਆ ਵਾ ਤੇ ਤੁਸੀਂ ਐ ਬਣੇ ਜੇ ਵੀ ਮੈਨੂੰ ਪਤਾ ਹੀ ਨਹੀਂ ਕਿਸੇ ਗੱਲ ਦਾ।
ਮੈਨੂੰ ਦਲਜੀਤ ਹੀ ਦੱਸਣ ਡਿਆ ਸੀ।
ਆਹ ਤਾਂ ਦਲਜੀਤ ਅੱਡੇ ਤੋਂ ਸੁਣ ਕੇ ਆਇਆ ਵਾ। ਆ ਵੇਖ ਲੋ ਕਿਹੜੇ ਕੰਮਾਂ 'ਚ ਪੈ ਗਿਆ ਏ। ਚਾਰ ਪੈਸੇ ਕੀ ਆ ਗਏ ਆ, ਲੋਕਾਂ ਦੇ ਹੀ ਕੰਮ ਪੁੱਠੇ ਕਰਨ ਡੈ ਪਿਆ ਵਾ।
ਉਹ ਰਮਨ, ਮੇਰੀ ਗੱਲ ਸੁਣ, ਕਿਹੜਾ ਬੰਦਾ ਚਾਹੁੰਦਾ ਵਾ ਵੀ ਮੇਰਾ ਕੰਮ ਬੰਦ ਹੋ ਜੇ? ਇਹ ਕੰਮ ਕਰ ਸਕਦਾ ਜੋਬਨ?
ਤੇ ਹੋਰ ਕਿੰਨੇ ਕੀਤਾ ਫਿਰ?
ਤੇ
ਉਹਨੇ ਕੀਤਾ ਵਾ। ਟਰੈਕਟਰ ਤੇ ਉਹੀ ਠੀਕ ਕਰਦਾ ਸੀ, ਉਹਦੀ ਦੁਕਾਨ ਵਿੱਚ ਤਾਂ ਕੋਈ ਜਾਂਦਾ ਵੀ ਨਹੀਂ ਸੀ।
ਯਾਰ, ਜਿੱਦਾਂ ਹੁਣ ਰੋਟੀ ਪਾਣੀ ਖਾਣ ਆ ਜਾਂਦਾ ਸੀ, ਲੋਕੀ ਉੱਥੇ ਚਲੀ ਜਾਂਦੇ ਸੀ, ਕੀ ਪਤਾ ਕੌਣ ਪਾ ਗਿਆ ਵਾ, ਇਹ ਗੱਲ ਦਾ ਥੋੜਾ ਪਤਾ ਵਾ।
ਤੇ ਜਦੋਂ ਇਹਨੂੰ ਪਤਾ ਸੀਗਾ ਵੀ ਮੈਂ ਇਹ ਕੰਮ ਖੋਲਣਾ ਤਾਂ ਹੋਰ ਜੋ ਅੰਤਰਾ ਫਾਹ ਲੈਂਦਾ ਸੀ, ਕਦੀ ਇੱਧਰ ਨੂੰ ਚਲ ਜਾ ਤੇ ਕਦੀ ਇੱਧਰ ਨੂੰ ਚਲ ਜਾ, ਤਾਂ ਕੈਮਰਾ ਹੀ ਇੱਕ ਅੱਗ ਲਵਾ ਛੱਡਦਾ, ਪਤਾ ਤਾਂ ਲੱਗ ਜਾਂਦਾ ਵੀ ਕਿੰਨੇ ਕੰਮ ਕੀਤਾ ਵਾ।
ਕੋਈ ਇਹੋ ਤੇ ਗਲਤੀ ਹੋ ਗਈ ਉਹਦੇ ਕੋਲ।
ਗਲਤੀਆਂ ਹੋ ਜਾਂਦੀਆਂ ਨਾ, ਜੇ ਪਰਿਵਾਰ ਦੇ ਸਹਿਯੋਗ ਨਾਲ ਚੱਲੀਏ ਫੇਰ ਨਹੀਂ ਗਲਤੀਆਂ ਹੁੰਦੀਆਂ। ਫੇਰ ਸਲਾਹ ਕੋਈ ਮੈਂ ਦਿੰਦੀ, ਕੋਈ ਤੁਸੀਂ ਦਿੰਦੇ ਹੋ ਵੀ ਇਦਾਂ ਨਹੀਂ ਪੁੱਤ, ਇਦਾਂ ਕਰ ਲਾ। ਜਦੋਂ ਦੋਵਾਂ ਜੀਆਂ ਨੇ ਕੀਤੀਆਂ ਮਰਜ਼ੀਆਂ, ਆਪ ਹੁਦਰੇ ਹੋਏ ਰਹੇ, ਫੇਰ ਵੀ ਨਿਆਣੀ ਮੱਤ ਨਿਆਣੀ ਹੁੰਦੀ ਆ।
ਉਹ ਰਮਨ, ਕੰਮ ਤੇ ਨਹੀਂ ਉਹਨੇ ਕੀਤਾ। ਚਲੋ ਹੁਣ ਪਤਾ ਨਹੀਂ ਕਿੰਨੇ ਕੀਤਾ ਤੇ ਕਿੰਨੇ ਨਹੀਂ, ਨਾਂ ਤੇ ਉਹਦਾ ਲੱਗ ਗਿਆ ਨਾ।
ਹੁਣ ਭਾਵੇਂ ਕਿਸੇ ਨੇ ਵੀ ਕੀਤਾ ਹੋਵੇ, ਹੋਇਆ ਤੇ ਇਹਦੇ ਘਰੋਂ ਹੀ ਆ ਨਾ, ਨਾਂ ਤੇ ਇਹਦਾ ਹੀ ਲੱਗਣਾ ਵਾ।
ਉਹ ਇਹ ਗੱਲ ਦਾ ਕੀ ਪਤਾ ਵੀ ਇੱਥੇ ਕਿਸੇ ਨੇ ਪਾਈ ਆ ਕਿ ਉਹਦੇ ਘਰਦਿਆਂ ਨੇ ਕਿਸੇ ਨੇ ਪਾਤੀ ਜੀ ਨੇ।
ਪਰ ਉਹਨੇ ਥੋੜਾ ਜਿਹਾ ਕਹਿਣਾ ਵਾ ਵੀ ਮੇਰੇ ਘਰੋਂ ਇਹ ਕੰਮ ਹੋਇਆ ਵਾ, ਉਹਨੇ ਤੇ ਇਹਦਾ ਹੀ ਨਾਂ ਲਾਉਣਾ ਵਾ। ਮੰਨ ਲਓ 10 ਬੰਦੇ ਲੈ ਕੇ ਸਾਡੇ ਘਰ ਆ ਗਿਆ, ਇੱਥੇ ਆਣ ਕੇ ਗੱਲਾਂ ਬਾਤਾਂ ਕੀਤੀਆਂ, ਤਾਂ ਸਾਡੇ ਪੱਲੇ ਕੀ ਰਹਿ ਜਾਊਗਾ? ਲੋਕੀ ਸਾਨੂੰ ਥੂ ਥੂ ਨਾ ਕਰਨਗੇ ਵੀ ਚੰਗੀ ਸਿੱਖਿਆ ਦਿੱਤੀ ਸੀ ਆਪਣੇ ਮੁੰਡੇ ਨੂੰ ਤੁਸੀਂ।
ਮੇਰੀ ਗੱਲ ਸੁਣ, ਮੈਨੂੰ ਤਾਂ ਇੱਥੇ ਕਹਿੰਦਾ ਸੀ ਵੀ ਡੈਡੀ ਜੀ, ਮੈਂ ਚੱਲਿਆ ਹਾਂ ਲਵਲੀ ਵੱਲ। ਮੈਨੂੰ ਥੋੜਾ ਇਹ ਗੱਲ ਦਾ ਪਤਾ ਸੀ ਵੀ ਆਹ ਕੰਮ ਹੋ ਗਿਆ।
ਤੇ ਲਵਲੀ ਵੱਲ ਗਿਆ ਸੀ ਫਿਰ, ਉਹ ਮਿਲਿਆ ਇਹਨੂੰ? ਤੁਸੀਂ ਪੁੱਛਿਓ ਹੋਏ ਇਹਨੂੰ।
ਹੁਣ ਆਣ ਕੇ ਦੱਸੂਗਾ ਮੈਨੂੰ, ਮੈਨੂੰ ਦੱਸਣਾ ਵੀ ਦਲਜੀਤ ਮੈਨੂੰ ਆਹ ਗੱਲਾਂ ਦੱਸਣ ਡਿਆ।
ਚੱਲ ਆਉਂਦਾ ਵਾ ਨਾ, ਫਿਰ ਪੁੱਛਿਓ ਇੱਕ ਵਾਰ ਤੇ ਮੈਨੂੰ ਦੱਸਿਓ ਵੀ ਵੀ ਕੀ ਆਂਦਾ ਵਾ।
ਤੇਰਾ ਮੁੰਡਾ ਤੇ ਤੂੰ ਨਹੀਂ ਪੁੱਛਣਾ?
ਮੈਂ ਕੀ ਪੁੱਛਾਂ? ਮੇਰੇ ਨਾਲ ਬੜੀਆਂ ਸਲਾਹਾਂ ਕਰਕੇ ਤੁਰਿਆ ਸੀਗਾ, ਮਰਜ਼ੀਆਂ ਤੇ ਕੀਤੀਆਂ ਆਪਣੀਆਂ।
ਤੂੰ ਉਹਦੀ ਸਾਈਡ ਲਈ ਜਾਈ।
ਹੁਣ ਕੰਮ ਖਰਾਬ ਹੋ ਗਿਆ ਤੇ ਹੁਣ ਮੈਂ ਪੁੱਛਾਂ? ਮੈਂ ਨਹੀਂ ਕਿਸੇ ਨੂੰ ਪੁੱਛਣਾ।
ਚੱਲ ਨਾ ਪੁੱਛੀ, ਚਾ ਚਾਹ ਲਿਆ ਘੁੱਟ।
ਬੈਠੋ ਉੱਥੇ, ਮੈਂ ਚਾਹ ਲਿਆਉਂਦੀ ਆ। ਚੱਲ ਇਹਨਾਂ ਨੂੰ ਵੀ ਦਲਜੀਤ ਤੇ ਸ਼ੱਕ ਨਹੀਂ ਹੈਗਾ। ਉੱਤੋਂ ਮੈਂ ਪਰਦਾ ਪਾ ਲਿਆ ਕਿ ਕੈਮਰਾ ਲਵਾ ਲਈਦਾ ਤਾਂ ਪਤਾ ਲੱਗ ਜਾਣਾ ਸੀ। ਕੋਈ ਗੱਲ ਨਹੀਂ, ਹੁਣ ਇਹਨਾਂ ਨੂੰ ਪਤਾ ਲੱਗਣਾ ਵਾ ਜਿਹੜੇ ਕੰਮ ਅਸੀਂ ਕਰਨ ਡਏ।
ਉਹ ਨਾਲ ਕਰਾ ਦਈਏ ਕੁਛ।
ਉਹ ਬੱਲੇ ਦਲਜੀਤ ਸਿਆਂ, ਕੀ ਹਾਲ ਚਾਲ ਆ?
ਵਧੀਆ ਸ਼ਾਹ ਜੀ, ਵਧੀਆ। ਆ ਜਾਓ।
ਹੋਰ ਸੁਣਾ, ਠੀਕ ਠਾਕ?
ਵਧੀਆ ਵਧੀਆ, ਉੱਪਰ ਆ ਜਾਓ।
ਓਏ ਆਇਆ ਈ ਭਰਾ, ਖਾਦ ਪਾਉਣ ਡਿਆ ਸੀ ਯਾਰ ਅੱਜ, ਮੈਂ ਕਿਹਾ ਧੁੱਪ ਲੱਗੀ ਆ।
ਉਹ ਪੈਂਦੀ ਰਹਿਣੀ ਇਹ ਤੇ।
ਹੋਰ ਸੁਣਾ ਫਿਰ।
ਇਹਦਾ ਕੰਮ ਹੋ ਗਿਆ ਨਾ, ਬਹੁਤ ਵਧੀਆ ਹੋ ਗਿਆ।
ਹਾਂ।
ਸਾਰੇ ਪਿੰਡ 'ਚ ਨਾ ਥੂ ਥੂ ਹੋਣ ਡਈ ਉਹਦੀ ਹੁਣ।
ਬਸ ਵਧੀਆ ਕਿ ਫਿਰ ਬੰਨ੍ਹ ਤੇ ਯਾਰ ਇਹ ਤੂੰ ਚੰਗੀ ਤਰ੍ਹਾਂ।
ਮੈਂ ਵਧੀਆ ਵਧੀਆ, ਮੈਂ ਤੇ ਆਪਣਾ ਕੰਮ ਕਰਤਾ ਵਾ।
ਇਹਦੀ ਹੋਣੀ ਚਾਹੀਦੀ ਸੀ ਚੰਗੀ ਤਰ੍ਹਾਂ ਥੂ ਥੂ। ਇਹਨੇ ਨਾ ਮੇਰੇ ਕੰਮ 'ਚ ਵੀ ਕੰਮ ਖਰਾਬ ਕੀਤਾ ਹੈ।
ਉਹ ਮੈਂ ਤਾਂ ਤੁਹਾਨੂੰ ਲਿਆ ਨਾਲ ਵੀ ਤੁਸੀਂ ਵੀ ਆਪਣਾ ਬਦਲਾ ਲੈ ਲਓ।
ਆਹ, ਨਹੀਂ ਵਧੀਆ ਵਾ, ਖਿੱਚ ਕੇ ਰੱਖ ਹੁਣ ਬਾਕੀ ਕੰਮ ਨੂੰ, ਆਪਾਂ ਇਦਾਂ ਹੀ ਲੋਕਾਂ ਨੂੰ ਭੂਏ ਚੜਾਈ ਜਾਣਾ ਵਾ।
ਨਹੀਂ, ਕੰਮ ਤੁਹਾਡਾ ਹੀ ਆ ਬਸ। ਹੁਣ ਲੋਕਾਂ ਨੂੰ ਦੱਸੀ ਜਾਓ ਅੱਗੇ ਅੱਗੇ, ਕੋਈ ਟਰੈਕਟਰ ਅੱਗੇ ਤੋਂ ਆਵੇ ਨਾ ਇਹਦੇ ਕੋਲ।
ਮੈਂ ਤੇ ਛੱਡਿਆ ਨਹੀਂ ਕੋਈ ਦੱਸਣ ਵਾਲਾ, ਮੈਂ ਤੇ ਫੋਨ ਕਰ ਕਰ ਵੀ ਲੋਕਾਂ ਨੂੰ ਦੱਸਤਾ ਵਾ।
ਘਰ ਵੀ ਪਤਾ ਲੱਗ ਗਿਆ ਵਾ।
ਅੱਛਾ।
ਦੱਸਤਾ ਮੈਂ ਬਾਪੂ ਨੂੰ, ਮੰਨਦਾ ਨਹੀਂ ਪਹਿਲੋਂ, ਹੁਣ ਮੰਨੂਗਾ ਵੀ ਲੋਕਾਂ ਨੂੰ ਗੱਲਾਂ ਹੋਈਆਂ ਨਾ ਬਾਹਰੋਂ, ਲੱਗ ਜਾਣਾ ਪਤਾ ਹੁਣ।
ਠੀਕ ਆ। ਨਹੀਂ ਠੀਕ ਆ, ਇਹਨਾਂ ਦੀ ਇਹੋ ਜਿਹੀ ਵਿਗਾੜ ਦੇਣੀ ਆ ਵੀ ਜਿਹੜਾ ਇੱਕ ਦੂਸਰੇ ਨੂੰ ਕਵਾਉਣ ਬੁਲਾਉਣ ਨਾ ਕਿਤੇ।
ਉਹ ਫੋਨ ਨਹੀਂ ਚੁੱਕਦਾ ਉਹਦਾ ਲਵਲੀ।
ਹਾਂ।
ਉਹਦੇ ਘਰੋਂ ਵੀ ਹੋਇਆ ਦੋ ਤਿੰਨ ਵਾਰੀ, ਨਾ ਤੇ ਘਰ ਮਿਲਦਾ ਹੀ ਉਹ ਤੇ ਨਾ ਫੋਨ ਚੁੱਕਦਾ ਵਾ।
ਲਵਲੀ ਨੇ ਫੋਨ ਕੀ ਚੁੱਕਣਾ ਵਾ, ਹੈ ਤੇ ਉਹ ਘਰੇ ਹੀ ਆ। ਉਹ ਲੋਕਾਂ ਦਾ ਹਸਵਾਨਾ ਬਣ ਗਿਆ ਵਾ, ਹੁਣ ਉਹ ਬਾਹਰ ਨਹੀਂ ਨਿਕਲਦਾ।
ਉਹ ਬਾਹਰ ਕਿੱਦਾਂ ਨਿਕਲਣਾ ਵਾ, ਨਿਕਲੇ ਕਿਹੜੇ ਮੂੰਹ ਨਾ।
ਆਹੋ।
ਯਾਰ ਤੇ ਯਕੀਨ ਬੜਾ ਕਰਦਾ ਸੀ, ਕਦੀ ਗੱਡੀ ਦੇ, ਕਦੀ ਦੇ ਪੈਸੇ, ਉੱਥੇ ਵੜਿਆ ਰਹਿੰਦਾ 24 ਘੰਟੇ ਕੇ।
ਨਹੀਂ, ਮੈਂ ਤਾਂ ਉਦੋਂ ਚੰਗੀ ਤਰ੍ਹਾਂ ਹੀ ਕਿਹਾ, ਮੈਂ ਕਿਹਾ ਚੰਗਾ ਯਾਰ ਤੇਰਾ ਨਿਕਲਿਆ ਵਾ, ਇੰਨਾ ਟਰੈਕਟਰ ਖਰਾਬ ਕਰਤਾ ਤੂੰ, ਫੇਰ ਉਹਦੇ ਕੋਲ ਜਾਣ ਨੂੰ ਫਿਰਨ ਡਿਆ।
ਉਹ ਕਿੱਥੇ ਜਾਣਾ ਵਾ, ਹੁਣ ਨਹੀਂ ਫੋਨ ਚੁੱਕਦਾ। ਚਲੋ ਕੋਈ ਗੱਲ ਨਹੀਂ, ਕਰ ਲਓ ਤੁਸੀਂ ਕੰਮ, ਮਿਲਦੇ ਆ ਫਿਰ ਕਿਤੇ, ਠੀਕ ਆ?
ਆਹ ਚੱਲ ਕੋਈ ਨਹੀਂ, ਠੀਕ ਆ ਮੇਰਾ ਵੀਰ ਹੈਂ।
ਚੰਗਾ ਚੰਗਾ।
ਹੈਲੋ। ਉਹ ਭਰਾ, ਤੁਹਾਨੂੰ ਮੈਂ ਕਿੰਨੀ ਵਾਰੀ ਆਖਿਆ ਵੀ ਮੇਰੀ ਕੋਈ ਦੁਸ਼ਮਣੀ ਥੋੜੀ ਸੀ ਉਹਦੇ ਨਾਲ, ਮੈਂ ਕਾਹਨੂੰ ਇਹ ਕੰਮ ਕਰਨਾ ਸੀਗਾ। ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਜੇ ਗਲਤੀ ਹੋਈ ਹੈ ਨਾ ਤੇ ਮੈਂ ਆਪੇ ਸੁਧਾਰ ਲੂੰਗਾ। ਚੰਗਾ।
ਬੋਲਦੇ ਨਹੀਂ, ਕੀ ਗੱਲ ਹੋਈ ਆ? ਮੰਮੀ ਵੀ ਬੜਾ ਡੇ ਸੀ ਰੌਲਾ ਪਾਉਣ, ਕਹਿੰਦੇ ਲਵਲੀ ਵਾਲਾ ਟਰੈਕਟਰ ਖਰਾਬ ਹੋ ਗਿਆ।
ਅੰਦਰ ਆਓ, ਤੁਹਾਨੂੰ ਸਾਰੀ ਗੱਲ ਦੱਸਣਾ।